ਅਰਵਿੰਦ ਜੀ।
ਹਾਂਜੀ।
AK collection ਤੇ ਬੜੀਆਂ ਧਮਾਲਾਂ ਪਈਆਂ ਹੋਈਆਂ
ਫੁੱਲ ਧਮਾਲਾਂ, ਫੁੱਲ ਧਮਾਲਾਂ।
ਹਾਂ, ਤੇ ਹੁਣ ਕੋਈ ਹੋਰ ਨਵੀਂ ਆਈਟਮ ਦੱਸੋ, ਕਿਉਂਕਿ 15 ਅਗਸਤ ਵੀ ਆ ਗਈ, ਛੁੱਟੀ ਹੈ, ਉਸ ਤੋਂ ਬਾਅਦ 16 ਅਗਸਤ ਨੂੰ ਜਨਮ ਅਸ਼ਟਮੀ ਹੈ।
ਜਨਮ ਅਸ਼ਟਮੀ।
ਕੋਈ ਲਾ ਦੋਗੇ ਸੇਲ?
ਲੱਗ ਗਈ ਫਿਰ sale, 15 ਅਗਸਤ, 16 ਅਗਸਤ, 17 ਅਗਸਤ।
ਹਾਂਜੀ।
ਆ ਲਓ, ਬੱਚਿਆਂ ਦੀ ਲੋਅਰ ਕਰ ਲਓ ਚੈੱਕ ਪਹਿਲਾਂ ਤਾਂ।
ਆ ਬੱਚਿਆਂ ਦੀ ਲੋਅਰ।
ਹਾਂਜੀ, ਹਾਂਜੀ।
ਕਿੰਨੇ ਕੁ ਦੀ ਹੈ ਇਹ?
ਆ ਲਓ, ਕਰੋ ਚੈੱਕ, ਰੰਗ ਦੂਆ ਵੀ ਆ। ਆ ਲਓ, ਕਰੋ ਚੈੱਕ ਰੰਗ।
ਓਕੇ।
ਬਾਜ਼ਾਰ 'ਚ ਵਿਕ ਰਹੀ ਹੈ 300-300, 400-400 ਰੁਪਏ ਦੀ ਲੋਅਰ।
ਅੱਛਾ, ਤੁਸੀਂ ਕਿੰਨੇ ਦੀ ਦਓਗੇ?
150 ਰੁਪਏ ਦੀਆਂ ਦੇ ਦੇਣੀ।
150 ਰੁਪਏ ਦੀ? ਵਾਹ, ਦੇਖੋ ਜੀ, ਦੇਖੋ, ਸਿਰਫ 150 ਰੁਪਏ ਦੀ।
150 ਦੀ ਲੋਅਰ ਆ, ਡਰਾਈ ਫਿਟ ਕੱਪੜਾ ਏ, ਖਰਾਬ ਨਹੀਂ ਹੋਣੀ, ਬੂਰ ਨਹੀਂ ਆਣਾ, ਸ਼ਰਿੰਕ ਨਹੀਂ ਹੋਣੀ, ਡੱਬ ਨਹੀਂ ਪੈਣਾ, ਜਿਵੇਂ ਹੈਗੀ ਉਵੇਂ ਹੀ ਰਹਿਣੀ ਆ।
ਅੱਛਾ, ਚੱਲ ਇਹ ਤਾਂ ਹੈ ਬੱਚਿਆਂ ਦੀ, ਉਹ ਮੇਰੇ ਵਰਗਿਆਂ ਦੀ ਵੀ ਦਿਖਾ ਦਿਓ।
ਆ ਲਓ, ਤੁਹਾਡੇ ਵਰਗਿਆਂ ਦੀ ਵੀ ਕਰਤਾ ਫਾਇਦਾ ਲੋਅਰਾਂ ਦਾ, 690 ਵਾਲੀ ਲੋਅਰ ਕਰਤੀ 250 ਰੁਪਏ ਦੀ।
250 ਰੁਪਏ ਦੀ?
ਸਿਰਫ 250, ਸਿਰਫ 250। ਚਾਹੇ ਪੀਸ ਲੈ ਜਾਓ ਇੱਕ, ਚਾਹੇ ਲੈ ਜਾਓ ਦੋ, ਚਾਹੇ ਲੈ ਜਾਓ ਤਿੰਨ, ਚਾਹੇ ਲੈ ਜਾਓ ਚਾਰ, ਚਾਹੇ ਲੈ ਜਾਓ ਪੰਜ, ਜਿੰਨੇ ਮਰਜ਼ੀ ਪੀਸ ਲੈ ਜਿਓ।
ਅੱਛਾ।
ਰੇਟ ਕਰਤਾ 250।
ਇਹ ਤਾਂ ਧੱਕਾ ਪੈ ਜਾਣਾ।
ਕੋਈ ਗੱਲ ਨਹੀਂ, ਫਿਰ ਮਾਲ ਵਾਧੂ ਮੰਗਾਇਆ,
ਛੁੱਟੀਆਂ ਆ ਗਈਆਂ, ਦੋ ਛੁੱਟੀਆਂ।
ਮੈਂ ਕਿਹਾ
ਫਿਰ ਹੁਣ ਕਿੰਨੇ ਦਿਨ ਲਾਉਂਗੇ ਸੇਲ ਇਹ?
ਸੇਲ ਲਾਉਂਗੇ 15, 16, 17।
ਹਾਂ, 3 ਦਿਨ ਦੀ ਸੇਲ।
3 ਦਿਨ ਦੀ ਸੇਲ ਹੈ। ਆ ਜਾਓ ਫਟਾਫਟ। ਆਣਾ ਕਿੱਥੇ ਹੈ?
AK collection, main ਬਾਜ਼ਾਰ ਕੁਰਾਲੀ।
ਬੱਚਿਆਂ ਦੀ ਲੋਅਰਾਂ 150, ਬੜਿਆਂ ਦੀਆਂ 250। ਸਾਈਜ਼ ਬੜਿਆਂ ਦਾ ਹੈਗਾ M2, XXL, 3XL, 4XL, 5XL ਤੱਕ।
ਅੱਛਾ, ਉਹ ਸਟਾਕ ਕਿੰਨਾ ਕੁ ਹੈ?
ਸਟਾਕ ਹੁਣ ਤੁਸੀਂ ਦੱਸੋ, ਬਹੁਤ ਨਹੀਂ ਹੈਗਾ, ਇੰਨਾ ਕੁ ਦਿਖਾਇਆ ਵਾ।
ਨਹੀਂ, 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 ਨਹੀਂ। ਧੱਕਾ ਪੈ ਜਾਣਾ, ਧੱਕਾ।
ਅੱਛਾ।
ਆਹ ਦੇਖੋ, 15 ਅਗਸਤ ਹੈ।
ਲੋ ਫਿਰ।
ਨਾਲੇ ਜਨਮ
ਕਰ ਲਓ ਚੈੱਕ, ਨਹੀਂ ਫਿਰ ਲੋਕਾਂ ਨੇ ਕਹਿਣਾ ਸਟਾਕ ਨਹੀਂ ਹੈਗਾ, ਸਟਾਕ ਨਹੀਂ ਹੈਗਾ। ਲੋ ਸਟਾਕ ਕਰੋ ਚੈੱਕ ਫਿਰ, ਆ ਲਓ। ਓਹੋ ਹੋ, ਆ ਲਓ ਕਰੋ ਚੈੱਕ, ਆ ਲਓ ਕਰੋ ਚੈੱਕ ਸਟਾਕ।
ਓ ਬੱਲੇ।
ਆ ਲਓ ਕਰੋ ਚੈੱਕ ਸਟਾਕ।
ਓ ਵਾਹ!
ਆ ਲਓ ਕਰੋ ਚੈੱਕ ਸਟਾਕ, ਆ ਲਓ ਕਰੋ ਚੈੱਕ ਸਟਾਕ। ਸਟਾਕ ਤਾਂ ਬਹੁਤ ਆਇਆ ਵਾ ਜੀ, ਬਹੁਤ ਜ਼ਿਆਦਾ ਸਟਾਕ ਹੈ, ਜਿੰਨਾ ਮਰਜ਼ੀ ਸੂਟ ਲੈ ਜਾਓ।
ਕਿਆ ਬਾਤ ਹੈ, ਕਿਆ
ਆ ਲਓ, ਜਿੰਨੀਆਂ ਮਰਜ਼ੀ ਲੋਅਰਾਂ ਲੈ ਜਾਓ।
ਹਾਂ।
ਸਾਈਜ਼ ਮਿਲੂਗਾ M, L, XL, XXL, ਬੱਚਿਆਂ ਦਾ 24, 26, 28, 30, 32, 34, 36। ਰੇਟ ਬੱਚਿਆਂ ਦਾ 150, ਬੜਿਆਂ ਦਾ 250। ਆਣਾ ਕਿੱਥੇ ਹੈ? AK collection, main ਬਾਜ਼ਾਰ ਕੁਰਾਲੀ।